ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾ ਕੇ ਤਿਆਰ ਕਰਾਂਗੇ ਆਪਾਂ ਕਰੇਲੇ। ਤੇ ਇੱਥੇ ਆਪਾਂ ਇੱਕ ਕਿਲੋ ਕਰੇਲੇ ਲਏ ਸੀ ਤੇ ਕਰੇਲਿਆਂ ਨੂੰ ਆਪਾਂ ਛਿੱਲ ਕੇ ਤੇ ਨਮਕ ਲਾ ਕੇ ਤੇ ਇਹਨਾਂ ਨੂੰ ਆਪਾਂ ਧੋ ਲਿਆ ਸੀ। ਤੇ ਆਪਾਂ ਜਿਹੜੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਦੇ ਅੰਦਰੋਂ ਸਾਫ਼ ਕਰ ਲਿਆ ਸੀ, ਸਾਰੇ ਬੀਜ ਆਪਾਂ ਕੱਢ ਕੇ ਰੱਖ ਦਿੱਤੇ ਸੀ। ਤੇ ਇੱਥੇ ਆਪਾਂ ਬੀਜ ਲਏ ਸੀ ਥੋੜੇ ਜਿਹੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਖੱਟੀ ਅੰਬੀ। ਤੇ ਖੱਟੀ ਅੰਬੀ ਪਾ ਕੇ ਆਪਾਂ ਅੱਜ ਕਰੇਲਿਆਂ ਨੂੰ ਬਣਾ ਕੇ ਤਿਆਰ ਕਰਾਂਗੇ। ਤੇਲ ਗਰਮ ਹੋ ਗਿਆ, ਤੇਲ ਦੇ ਵਿੱਚ ਆਪਾਂ ਕਰੇਲਿਆਂ ਨੂੰ ਛੱਡ ਦੇਵਾਂਗੇ। ਤੇ ਕਰੇਲੇ ਆਪਾਂ ਤਲ ਲਵਾਂਗੇ। ਕਰੇਲਿਆਂ ਨੂੰ ਉਲਟ ਪੁਲਟ ਕਰ ਦੇਵਾਂਗੇ। ਕਰੇਲਿਆਂ ਨੂੰ ਆਪਾਂ ਤਲ ਲਿਆ ਸੀ ਤੇ ਕਰੇਲਿਆਂ ਨੂੰ ਆਪਾਂ ਹੁਣ ਛਾਨਣੀ 'ਚ ਪਾ ਦੇਵਾਂਗੇ। ਜਿਹੜਾ ਇਹਨਾਂ ਦਾ ਤੇਲ ਹੋਏਗਾ ਉਹ ਨੁੱਚੜ ਜੇਗਾ। ਤੇ ਸਾਰੇ ਕਰੇਲਿਆਂ ਨੂੰ ਮੈਂ ਇਸ ਤਰ੍ਹਾਂ ਛਾਨਣੀ ਦੇ ਵਿੱਚ ਪਾ ਦਿੱਤਾ ਸੀ। ਤੇ ਬਾਕੀ ਦੇ ਕਰੇਲੇ ਵੀ ਆਪਾਂ ਇਹਨਾਂ ਨੂੰ ਤੇਲ ਦੇ ਵਿੱਚ ਪਾਉਂਦੇ ਜਾਵਾਂਗੇ। ਤੇ ਕਰੇਲਿਆਂ ਨੂੰ ਆਪਾਂ ਪਲੇਟ ਵਿੱਚ ਰੱਖ ਦੇਵਾਂਗੇ। ਬਾਕੀ ਦੇ ਕਰੇਲੇ ਵੀ ਅਸੀਂ ਤਲ ਲਏ ਸੀ ਤੇ ਇਹਨਾਂ ਨੂੰ ਵੀ ਆਪਾਂ ਛਾਨਣੀ 'ਚ ਪਾ ਕੇ ਤੇਲ ਨਿਚੋੜ ਦੇਵਾਂਗੇ। ਤੇਲ ਗਰਮ ਹੋ ਗਿਆ ਸੀ, ਮੈਂ ਇਹਦੇ ਵਿੱਚ ਜੀਰਾ ਪਾ ਦੇਵਾਂਗੀ। ਜੀਰੇ ਨੂੰ ਤੜਕ ਲਵਾਂਗੇ। ਜੀਰਾ ਤੜਕਿਆ ਗਿਆ, ਇੱਥੇ ਲਿਆ ਸੀ ਅਦਰਕ ਤੇ ਲਸਣ, ਇਹਨਾਂ ਨੂੰ ਮੈਂ ਕੁੱਟ ਲਿਆ ਸੀ ਤੇ ਇਹ ਵੀ ਆਪਾਂ ਇਹਦੇ ਵਿੱਚ ਤੇਲ 'ਚ ਪਾ ਦੇਵਾਂਗੇ। ਦੋ ਮਿੰਟ ਵਾਸਤੇ ਇਹਨਾਂ ਨੂੰ ਭੁੰਨਾਂਗੇ। ਤੇ ਇੱਥੇ ਲਏ ਸੀ ਆਪਾਂ ਕਰੇਲਿਆਂ ਦੇ ਬੀਜ ਤੇ ਅੰਬੀ ਨੂੰ ਵੀ ਮੈਂ ਗ੍ਰਾਈਂਡ ਕਰ ਲਿਆ ਸੀ। ਤੇ ਹੁਣ ਪਾ ਦੇਵਾਂਗੇ ਜੀ ਆਪਾਂ ਪਿਆਜ਼। ਪਿਆਜ਼ਾਂ ਨੂੰ ਮਿਕਸ ਕਰ ਦੇਵਾਂਗੇ।
ਪਿਆਜ਼ਾਂ ਨੂੰ ਚਾਰ ਪੰਜ ਮਿੰਟ ਵਾਸਤੇ ਮੈਂ ਭੁੰਨ ਲਿਆ ਸੀ ਤੇ ਹੁਣ ਇੱਥੇ ਪਾ ਦੇਵਾਂਗੇ ਹਰੀਆਂ ਮਿਰਚਾਂ ਤੇ ਨਾਲ ਹੀ ਪਾਵਾਂਗੇ ਆਪਾਂ ਇੱਕ ਚਮਚਾ ਨਮਕ ਦਾ, ਕਸ਼ਮੀਰੀ ਲਾਲ ਮਿਰਚ ਪਾਊਡਰ, ਕਾਲੀ ਮਿਰਚ ਪਾਊਡਰ ਅੱਧਾ ਚਮਚਾ, ਅੱਧਾ ਚਮਚਾ ਹਲਦੀ ਪਾਊਡਰ, ਅੱਧਾ ਚਮਚਾ ਧਨੀਆ ਪਾਊਡਰ। ਮਸਾਲੇ ਨੂੰ ਮਿਕਸ ਕਰ ਦੇਵਾਂਗੇ। ਇਹ ਮਸਾਲੇ ਦੇ ਵਿੱਚ ਟਮਾਟਰ ਪਾਉਣ ਦੀ, ਕੋਈ ਅੰਬਚੂਰ ਪਾਉਣ ਦੀ, ਨਾਰਦਾਨਾ ਪਾਉਣ ਦੀ ਕੋਈ ਲੋੜ ਨਹੀਂ। ਇਹਦੇ ਵਿੱਚ ਆਪਾਂ ਖੱਟੀ ਅੰਬੀ ਪਾਈ ਸੀ ਤੇ ਅੰਬੀ ਕਾਫੀ ਜ਼ਿਆਦਾ ਖੱਟੀ ਹੁੰਦੀ ਆ, ਤੇ ਇਸ ਕਰਕੇ ਆਪਾਂ ਕੁਛ ਇਹਦੇ ਵਿੱਚ ਅੰਬਚੂਰ ਨਹੀਂ ਪਾਇਆ ਤੇ ਆਪਾਂ ਅੰਬੀ ਵਾਲੇ ਭਰ ਕੇ ਕਰੇਲੇ ਬਣਾ ਕੇ ਤਿਆਰ ਕਰਾਂਗੇ। ਮਸਾਲੇ ਦੇ ਵਿੱਚ ਮੈਂ ਦੋ ਕੁ ਚਮਚੇ ਪਾਣੀ ਪਾ ਦੇਵਾਂਗਾ। ਮੈਂ ਮਿਰਚਾਂ ਵਾਲੀ ਕੌਲੀ 'ਚ ਲਿਆ ਸੀ ਪਾਣੀ ਤੇ ਮਸਾਲੇ ਜਿਹੜੇ ਪਾਣੀ ਪਾ ਕੇ ਚੰਗੀ ਤਰ੍ਹਾਂ ਫੁੱਲ ਜਾਣਗੇ। ਮਸਾਲੇ ਵਿੱਚ ਆਪਾਂ ਧਨੀਏ ਨੂੰ ਪਾ ਦੇਵਾਂਗੇ ਤੇ ਮਸਾਲਾ ਭੁੰਨ ਕੇ ਤਿਆਰ ਆ ਤੇ ਧਨੀਏ ਨੂੰ ਮਿਕਸ ਕਰ ਦੇਵਾਂਗੇ ਤੇ ਹੁਣ ਆਪਾਂ ਗੈਸ ਨੂੰ ਬੰਦ ਕਰ ਦੇਵਾਂਗੇ ਤੇ ਮਸਾਲੇ ਨੂੰ ਠੰਡਾ ਕਰਕੇ ਤੇ ਆਪਾਂ ਕਰੇਲੇ ਭਰ ਲਵਾਂਗੇ। ਮਸਾਲੇ ਨੂੰ ਠੰਡਾ ਕਰ ਲਿਆ ਸੀ ਤੇ ਹੁਣ ਆਪਾਂ ਇਹਨੂੰ ਕਰੇਲਿਆਂ ਨੂੰ ਭਰ ਦੇਵਾਂਗੇ। ਇਸ ਤਰੀਕੇ ਨਾਲ ਆਪਾਂ ਕਰੇਲਿਆਂ ਨੂੰ ਭਰ ਕੇ ਸਾਰਿਆਂ ਨੂੰ ਤਿਆਰ ਕਰ ਲੈਣਾ। ਤੇ ਮਸਾਲੇ ਨੂੰ ਆਪਾਂ ਭਰ ਭਰ ਕੇ ਕਰੇਲਿਆਂ ਦੇ ਵਿੱਚ ਰੱਖਾਂਗੇ। ਕਰੇਲਿਆਂ ਨੂੰ ਆਪਾਂ ਭਰ ਭਰ ਕੇ ਮਸਾਲੇ ਨਾਲ ਬਹੁਤ ਵਧੀਆ ਇਹਨਾਂ ਭਰ ਕੇ ਤਿਆਰ ਕਰ ਲਿਆ ਸੀ। ਹੁਣ ਆਪਾਂ ਇੱਕ ਵਾਰੀ ਇਹਨਾਂ ਨੂੰ ਕੜਾਹੀ 'ਚ ਫੇਰ ਪੰਜ ਕੁ ਮਿੰਟ ਇਹਨਾਂ ਨੂੰ ਸੇਕ ਲਵਾ ਦੇਵਾਂਗੇ। ਜਿਹੜੀ ਕੜਾਹੀ ਦੇ ਵਿੱਚ ਆਪਾਂ ਕਰੇਲੇ ਤਲੇ ਸੀ, ਉਹ ਕੜਾਹੀ ਦੇ ਵਿੱਚ ਤੇਲ ਪਾ ਕੇ ਫਿਰ ਆਪਾਂ ਕਰੇਲਿਆਂ ਨੂੰ ਇਸ ਤਰ੍ਹਾਂ ਰੱਖ ਦੇਵਾਂਗੇ ਤੇ ਬਹੁਤ ਵਧੀਆ ਕਰੇਲੇ ਬਣ ਕੇ ਤਿਆਰ ਹੋਣਗੇ। ਤੇ ਜੇ ਤੁਹਾਨੂੰ ਮੇਰੇ ਕਰੇਲੇ ਬਣਾਉਣ ਦਾ ਤਰੀਕਾ ਵਧੀਆ ਲੱਗਾ, ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਜੀ।
ਕਰੇਲੇ ਇਸ ਤਰ੍ਹਾਂ ਬਣਾਉਣ ਨਾਲ ਸਾਰਿਆਂ ਨੂੰ ਬਹੁਤ ਪਸੰਦ ਆਉਂਦੇ। ਪੰਜ ਕੁ ਮਿੰਟ ਆਪਾਂ ਹੁਣ ਢੱਕ ਕੇ ਇਹਨਾਂ ਕਰੇਲਿਆਂ ਨੂੰ ਪਕਾ ਲਵਾਂਗੇ। ਕਰੇਲਿਆਂ ਨੂੰ ਆਪਾਂ ਪੰਜ ਮਿੰਟ ਹੋ ਗਏ ਸੀ ਤੇ ਕਰੇਲਿਆਂ ਨੂੰ ਇੱਕ ਵਾਰੀ ਮੈਂ ਉਲਟ ਪੁਲਟ ਕਰ ਦਿੱਤਾ ਸੀ ਤੇ ਮਸਾਲਾ ਬਿਲਕੁਲ ਨਹੀਂ ਕਰੇਲਿਆਂ ਦੇ ਵਿੱਚੋਂ ਨਿਕਲਿਆ ਵੀ। ਕਰੇਲਿਆਂ ਨੂੰ ਆਪਾਂ ਪਲੇਟ ਵਿੱਚ ਪਾ ਲਿਆ। ਤੁਸੀਂ ਦੇਖ ਸਕਦੇ ਕਰੇਲੇ ਕਿੰਨੇ ਵਧੀਆ ਲਾਜਵਾਬ ਬਣੇ ਆ ਤੇ ਬਹੁਤ ਵਧੀਆ ਕਰੇਲੇ ਮਸਾਲੇਦਾਰ ਅਸੀਂ ਭਰ ਭਰ ਕੇ ਬਣਾਏ ਸੀ। ਤੇ ਜੇ ਤੁਹਾਨੂੰ ਮੇਰੇ ਕਰੇਲਿਆਂ ਦੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।